ਪੱਤਰਕਾਰ ਦੇ ਪਰਿਵਾਰਕ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਨਿਆਂ ਦੀ ਕੀਤੀ ਮੰਗ। ਪਤਨੀ ਕੋਮਲਪ੍ਰੀਤ ਕੌਰ ਨੇ ਕਿਹਾ, police ਵੱਲੋਂ PTC ਦੇ ਪੱਤਰਕਾਰ ਖਿਲਾਫ ਜਬਰ ਜਨਾਹ ਦਾ ਦਰਜ ਕੇਸ ਝੂਠਾ।
ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀ।
ਜੋ ਗੋਲੀਕਾਂਡ ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ। ਅਸੀਂ ਮਾਣਯੋਗ ਐਸਐਸਪੀ ਸਾਹਿਬ, ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ।
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ। ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇੱਦਾਂ ਦਾ ਨਹੀਂ ਸੀ।
ਚਰਨਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ, ਤੇ ਜਿਸ ਕਰਕੇ ਉਹਦੇ ਨਾਲ police ਲੱਗਦੀ ਸੀ ਔਰ ਕਿੜ ਕੱਢਣਾ ਚਾਹੁੰਦੀ ਸੀ, ਔਰ ਉਹਨਾਂ ਨੇ ਇਹਦੇ ਤੇ ਗਲਤ ਕੇਸ ਪਾ ਕੇ।
ਸਰਾਏ ਜੱਟਾ ਪਿੰਡ ਦੇ ਵਿੱਚੋਂ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਭਰੂਣ ਮਿਲਿਆ ਸੀ, ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਸੀ।
ਬੀਤੇ ਦਿਨੀ ਪਿੰਡ ਸਰਾਏ ਜੱਟਾਂ ਦੀ ਇੱਕ ਲੜਕੀ ਦੇ ਬਿਆਨਾਂ ਦੇ ਆਧਾਰ ਤੇ PTC ਦੇ ਪੱਤਰਕਾਰ ਚਰਨਜੀਤ ਸਿੰਘ ਢਿੱਲੋਂ ਅਤੇ ਇੱਕ ਹੋਰ ਲੜਕੇ ਤੇ ਧਾਰਾ ਤਿੰਨ ਸੌ ਛਿਹੱਤਰ, ਪੰਜ ਸੌ ਛੇ ਚ SULTANPUR LODHI police ਨੇ ਇੱਕ ਕੇਸ ਦਰਜ ਕਰਕੇ ਪੱਤਰਕਾਰ ਨੂੰ ਗ੍ਰਿਫਤਾਰ ਕਰ ਲਿਆ। ਪੱਤਰਕਾਰ ਨੂੰ ਜੇਲ੍ਹ ਭੇਜਿਆ ਗਿਆ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ police ਨੇ ਬਦਲੇ ਦੀ ਭਾਵਨਾ ਨਾਲ ਕੀਤਾ ਕੇਸ ਦਰਜ, ਕਿਉਂਕਿ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਵਿਖੇ police ਅਤੇ ਨਿਹੰਗ ਸਿੰਘਾਂ ਦਰਮਿਆਨ ਹੋਈ ਝੜਪ ਦੀ ਲਾਈਵ ਕਵਰਿੰਗ PTC news ਤੇ ਕਰਕੇ police ਦੀਆਂ ਅੱਖਾਂ ਵਿੱਚ ਰੜਕ ਰਿਹਾ ਸੀ। ਉਹਨਾਂ ਕਿਹਾ ਕਿ ਝੜਪ ਦੌਰਾਨ police ਵਾਲਿਆਂ ਵੱਲੋਂ ਇਹਦਾ ਕੈਮਰਾਮੈਨ ਅਤੇ ਇਹਦੇ ਉੱਤੇ ਵੀ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ। police ਵੱਲੋਂ ਚਰਨਜੀਤ ਢਿੱਲੋਂ ਤੇ ਦਬਾਅ ਬਣਾਉਣ ਲਈ ਝੂਠੀ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਦੋਂ ਪਿੰਡ ਦੇ ਛੱਪੜ ਵਿੱਚੋਂ ਭਰੂਣ ਮਿਲਿਆ ਸੀ ਤਾਂ ਚਰਨਜੀਤ ਢਿੱਲੋਂ ਨੇ ਹੀ ਪ੍ਰਮੁੱਖਤਾ ਦੇ ਨਾਲ ਉਸ ਖਬਰ ਨੂੰ ਦਿਖਾਇਆ ਸੀ ਅਤੇ police ਨੂੰ ਵੀ ਉਹਨਾਂ ਹੀ ਸੂਚਨਾ ਦਿੱਤੀ ਸੀ, ਪਰੰਤੂ ਪਿੰਡ ਵਿੱਚ ਲਾਗਤਬਾਜ਼ੀ ਹੋਣ ਕਰਕੇ ਕੁਝ ਸ਼ਰਾਰਤੀ ਲੋਕਾਂ ਵੱਲੋਂ police ਨਾਲ ਮਿਲ ਕੇ ਪੱਤਰਕਾਰ ਚਰਨਜੀਤ ਢਿੱਲੋਂ ਉੱਤੇ ਇਹ ਪਰਚਾ ਦਰਜ ਕਰਾਇਆ ਗਿਆ। ਪਰਿਵਾਰਕ ਮੈਂਬਰਾਂ ਨੇ ਮੁੱਖ ਮੰਤਰੀ, ਡੀਜੀਪੀ ਅਤੇ ਰਾਜਪਾਲ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਕੇ ਅਸਲੀ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਅਤੇ ਨਿਰਦੋਸ਼ ਪੱਤਰਕਾਰ ਨੂੰ ਰਿਹਾ ਕੀਤਾ ਜਾਵੇ।
ਕੀ ਨਾਮ ਹੈ, ਇਸ ਸੰਬੰਧੀ ਪ੍ਰੈਸ
ਸਰ, ਮੇਰਾ ਨਾਮ ਕੋਮਲਪ੍ਰੀਤ ਕੌਰ ਆ, ਮੈਂ ਚਰਨਜੀਤ ਸਿੰਘ ਦੀ ਵਾਈਫ ਹਾਂ ਤੇ ਚਰਨਜੀਤ ਸਿੰਘ ਤੇ ਪੁਲਿਸ ਨੇ ਜੋ ਵੀ ਝੂਠਾ ਪਰਚਾ ਕੀਤਾ ਆ, ਮੈਂ ਉਸ ਕੇਸ ਵਿੱਚ ਮਤਲਬ ਕਾਨਫਰੰਸ ਕਰ ਰਹੀ ਹਾਂ ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ, ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ, ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ। ਤੇ ਜਿਸ ਮਤਲਬ ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ, ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀਗਾ।
ਪੂਰਾ ਮਾਮਲਾ ਹੈ ਕੀ ਸੀਗਾ? ਮਤਲਬ ਪੂਰਾ ਵਿਸਥਾਰ ਨਾਲ ਸਮਝਾਓ ਕਿ ਅਸਲ 'ਚ ਜਿਹੜਾ ਪੂਰਾ ਮਾਮਲਾ ਸੀ ਉਹ ਹੈ ਕੀ ਸੀਗਾ, ਕਿਉਂ ਪੁਲਿਸ ਦੇ ਵੱਲੋਂ ਜਿਹੜਾ ਚਰਨਜੀਤ ਸਿੰਘ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਕੀ ਸੀਗਾ ਪੂਰਾ ਮਾਮਲਾ?
ਇੱਦਾਂ ਸੀਗਾ, ਪਿਛਲੇ ਦਿਨੀ ਸ਼੍ਰੀ ਅਕਾਲ ਬੁੰਗਾ ਸਾਹਿਬ ਤੇ ਜਦੋਂ ਗੋਲੀकांਡ ਹੋਇਆ ਸੀਗਾ ਤੇ ਉਸ ਕੇਸ ਵਿੱਚ ਚਰਨਜੀਤ ਨੂੰ ਫਿਰ ਮਤਲਬ ਉਹਨਾਂ ਨੇ ਲਾਈਵ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ ਮਤਲਬ
ਹੂੰ ਤੁਹਾਨੂੰ ਇਹ ਲੱਗਦਾ ਕਿ ਸੱਚ ਦਿਖਾਉਣ ਦੀ ਉਹਨਾਂ ਵੱਲੋਂ ਉੱਥੇ ਕੋਸ਼ਿਸ਼ ਕੀਤੀ
ਸੱਚ ਦਿਖਾਉਣ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ ਇਸ ਚੀਜ਼ ਦੀ।
ਹੂੰ ਪੁਲਿਸ ਦੇ ਵੱਲੋਂ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਵੀ ਕੋਈ ਕੰਪਲੇਂਟ ਦਿੱਤੀ ਗਈ ਪਹਿਲਾਂ ਕੋਈ ਪੁਲਿਸ ਦੇ ਖਿਲਾਫ ਜਾਂ ਕੁਝ?
ਹਾਂਜੀ, ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ, ਪਰ ਉਸ ਚੀਜ਼ ਦੀ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ ਪੁਲਿਸ ਨੇ।
ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਇਸ ਕੇਸ ਦੀ ਦੁਬਾਰਾ ਜਾਂਚ ਕਰਵਾਈ ਜਾਏ ਤੇ ਜਿਹੜਾ ਚਰਨਜੀਤ ਸਿੰਘ ਤੇ ਝੂਠਾ ਪਰਚਾ ਕੀਤਾ ਗਿਆ ਤੇ ਸਾਨੂੰ ਉਹਦੇ ਵੱਲੋਂ ਇਨਸਾਫ ਦਿਵਾਇਆ ਜਾਏ।
ਹੂੰ ਜਿਹੜੇ ਜਿਹੜੇ ਦੋਸ਼ ਲੱਗ ਰਹੇ ਆ ਚਰਨਜੀਤ ਸਿੰਘ ਉੱਪਰ, ਜਿਹੜਾ ਐਫ I R ਦੇ ਵਿੱਚ ਇਹ ਵੀ ਦੱਸਿਆ ਗਿਆ ਕੁੜੀ ਤੁਹਾ ਜਿਹੜੀ ਅਹ, ਕੁੜੀ ਸੀਗੀ ਉਹ ਤੁਹਾਡੇ ਘਰੇ ਕੰਮ ਵੀ ਕਰਦੀ ਸੀ।
ਨਹੀਂ, ਕੁੜੀ ਸਾਡੇ ਘਰੇ ਕਦੇ ਵੀ ਕੰਮ ਨਹੀਂ ਕਰਦੀ ਸੀਗੀ, ਨਾ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਕੁਝ ਨਹੀਂ ਸੀਗਾ।
ਹੂੰ
ਹਾਂਜੀ।
ਜਿਹੜਾ ਭਰੂਣ ਬਰਾਮਦ ਹੁੰਦਾ ਹੈ, ਉਹਦੀ ਜਾਣਕਾਰੀ ਮੀਡੀਆ ਦੇ ਵਿੱਚ ਸਭ ਤੋਂ ਪਹਿਲਾਂ ਚਰਨਜੀਤ ਢਿੱਲੋਂ ਦਿੰਦਾ ਹੈ। ਇਹ ਕਿਵੇਂ ਸਮਝਦੇ ਹੋ ਕਿ ਇਹ ਕਾਰਨ ਉਹਦੇ ਵਿੱਚ ਉਲਝਾਇਆ ਗਿਆ ਮਾਮਲੇ?
ਸਰ ਦੇਖੋ, ਜੇ ਚਰਨਜੀਤ ਸਿੰਘ ਢਿੱਲੋਂ ਹੀ ਇਸ ਚੀਜ਼ ਦੀ ਜਾਣਕਾਰੀ ਦਿੰਦਾ ਤਾਂ ਫਿਰ ਤਾਂ ਆਪਾਂ ਨੂੰ ਮਤਲਬ ਲੱਗਦਾ ਹੀ ਹੈ ਕਿ ਉਹ ਇਸ ਚੀਜ਼ ਦੇ ਵਿੱਚ ਗਲਤ ਨਹੀਂ ਹੋ ਸਕਦੇ ਸੀ, ਉਹਨਾਂ ਨੂੰ ਫਸਾਇਆ ਜਾ ਰਿਹਾ ਇਸ ਚੀਜ਼ ਦੇ ਵਿੱਚ ਗਲਤ।
ਕੋਈ ਸਿਆਸਤ ਤੋਂ ਪ੍ਰੇਰਿਤ ਵੀ ਲੱਗਦਾ ਪਿਆ ਕਿ ਮੈਟਰ ਸਿਆਸਤ ਨਾਲ ਵੀ ਜੁੜਿਆ ਹੋ ਸਕਦਾ ਹੈ?
ਹਾਂਜੀ। ਦੇਖੋ ਸਰ, ਇਸ ਚੀਜ਼ ਦੀ ਤਾਂ ਹੁਣ ਜਾਂਚ ਕੀਤੇ ਤੋਂ ਹੀ ਆਪਾਂ ਨੂੰ ਪਤਾ ਲੱਗ ਸਕਦਾ।
ਹੂੰ ਅਖੀਰ ਕੀ ਜਾਂਚ ਦੀ ਮੰਗ ਕਰ ਰਹੇ ਹੋ?
ਹਾਂਜੀ। ਜਾਂਚ ਅਸੀਂ ਸੀਐਮ ਸਾਹਿਬ ਨੂੰ ਤੇ ਆਪਣੇ ਡੀਜੀਪੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਇਸ ਚੀਜ਼ ਦੀ ਇਨਵੈਸਟੀਗੇਸ਼ਨ ਚਾਹੀਦੀ ਹੈ ਤੇ ਸਾਨੂੰ ਇਸ ਚੀਜ਼ ਤੋਂ ਇਨਸਾਫ ਚਾਹੀਦਾ।
ਹੂੰ ਹੂੰ ਬਹੁਤ।
ਸਿੰਘ ਚਰਨਜੀਤ ਸਿੰਘ ਦਾ ਰਿਸ਼ਤੇਦਾਰ ਹੈ ਜੀ। ਚਰਨਜੀਤ ਸਿੰਘ ਦੇ ਪਿਛਲੇ ਦਿਨੀ ਜੋ ਵੀ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਉਹ ਗਲਤ ਕੀਤਾ। ਉਹਦੇ ਤੇ ਜੋ ਵੀ ਲੜਕੀ ਵੱਲੋਂ ਐਲੀਗੇਸ਼ਨ ਲਾਏ ਗਏ ਨੇ ਉਹ ਸਰੂਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਹੈ ਉਹਦੇ ਵਿੱਚ ਵੀ ਚਰਨਜੀਤ ਸਿੰਘ ਨੇ ਹਾਈਲਾਈਟ ਕੀਤਾ ਸੀ, ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ, ਪਰ ਪੁਲਿਸ ਉਹਦੇ ਨਾਲ ਪਿਛਲੀ ਰੰਜਿਸ਼ ਰੱਖਦੀ ਸੀ ਜੋ ਗੋਲੀकांड ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ। ਅਸੀਂ ਮਾਣਯੋਗ ਐਸਐਸਪੀ ਸਾਹਿਬ, ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਉਹ ਲੱਗਦਾ ਕਿ ਪਿੰਡ ਪੱਧਰ ਤੇ
ਚ ਰਹੇ ਨੇ, ਉਹ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜ਼ਿਆਦਾ ਪਤਾ ਕਿ ਉਹ ਪਿਛਲੇ ਹਾਂਜੀ ਹਾਂਜੀ ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ।
ਲੱਗਦਾ ਕਿ ਲੜਕੀ ਨੂੰ ਵਰਗਲਾਇਆ ਗਿਆ।
ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ। ਲੜਕੀ ਕਦੇ ਵੀ ਇਹਨਾਂ ਦੇ ਘਰੇ ਕੰਮ ਨਹੀਂ ਕੀਤਾ।
ਹੂੰ।
ਉਹਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਬੱਚੇ?
ਕੋਈ ਸੰਬੰਧ ਨਹੀਂ।
ਹਾਂਜੀ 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 ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਦਾ ਫਾਦਰ ਸਾਹਿਬ ਹੈਗਾ, ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਵੀ ਉਹ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ ਉਹ ਗਲਤ ਦਿੱਤੇ ਨੇ। ਚਰਨਜੀਤ ਸਿੰਘ ਉਹਨਾਂ ਦੀ ਜਦੋਂ ਵੀ ਕੋਈ ਉਹਨਾਂ ਦੇ ਬ੍ਰਦਰ ਦੀ ਸ਼ਾਇਦ ਲੱਤ ਵਗੈਰਾ ਸੀ, ਕੋਈ ਫ੍ਰੈਕਚਰ ਹੋਈ ਸੀ, ਉਦੋਂ ਵੀ ਉਹਨਾਂ ਨੇ ਉਹਦੇ ਦੀ ਮਾਲੀ ਮਦਦ ਕੀਤੀ ਸੀ। ਪਰ ਹੁਣ ਪਿੰਡ ਦੀ ਪਾਰਟੀਬਾਜ਼ੀ ਤੇ ਜਿਹੜਾ ਹੈਗਾ ਉਹਨਾਂ ਨੇ ਰਲ ਕੇ ਚਰਨਜੀਤ ਸਿੰਘ ਨੂੰ ਇੱਕ ਫਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਵੀ ਉਹ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ 'ਚ ਆ ਜਾਵੇ। ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ ਸਹੀ ਕੰਮ ਕੀਤਾ। ਅਸੀਂ ਮਾਣਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬਾਂ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ, ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹ ਜਿਹੜੇ ਪੈਸੇ ਉਹ ਮ-
ਹਾਂਜੀ ਮਾਤਾ ਜੀ, ਕੀ ਕਹਿਣਾ ਜੀ ਇਸ ਮਾਮਲੇ ਦੇ ਵਿੱਚ ਤੁਹਾਡਾ?
ਮੈਂ ਗੁਰਮੀਤ ਕੌਰ, ਪਤਨੀ ਸਵਰਨ ਸਿੰਘ, ਤੇ ਅਸੀਂ ਇਹੋ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਤੇ ਇਲਜ਼ਾਮ ਲੱਗੇ ਝੂਠੇ ਲੱਗੇ ਆ। ਨਾ ਤਾਂ ਕੁੜੀ ਸਾਡੇ ਘਰ ਕੰਮ ਕਰਨ ਆਉਂਦੀ ਸੀ, ਨਾ ਸਾਡਾ ਉਹਨਾਂ ਕੋਈ ਲੈਣ ਦੇਣ ਸੀਗਾ। ਠੀਕ ਹੈ, ਸਾਡਾ ਬੱਚਾ ਬਹੁਤ ਸਹੀ ਸੀਗਾ। ਅਸੀਂ ਇਹੋ ਮੰਗ ਕਰਦੇ ਸਰਕਾਰ ਕੋਲ ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਸਮਝਦੇ ਆ ਪੂਰੇ ਮਾਮਲੇ ਦੇ ਵਿੱਚ, ਕੀ ਲੱਗਦਾ ਹੈ ਕਿ ਚਰਨਜੀਤ ਸਿੰਘ ਨੂੰ ਜਿਹੜਾ ਨਾਜਾਇਜ਼ ਤੌਰ ਤੇ ਜਿਹੜਾ ਫਸਾਇਆ ਗਿਆ?
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ। ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇੱਦਾਂ ਦਾ ਨਹੀਂ ਸੀ।
ਬਿਲਕੁਲ, ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਹੈ, ਮੁੱਦੇ ਨੂੰ ਚਰਨਜੀਤ ਸਿੰਘ ਵੱਲੋਂ ਉਭਾਰਿਆ ਗਿਆ।
ਹਾਂਜੀ ਹਾਂਜੀ, ਤੇ ਜੇ ਚਰਨਜੀਤ ਇੱਦਾਂ ਦਾ ਹੁੰਦਾ ਤਾਂ ਫਿਰ ਚਰਨਜੀਤ ਉਹ ਕਿਉਂ ਚੱਕਰ ਚੱਕਦਾ? ਠੀਕ ਹੈ ਨਾ? ਵੀ ਜਿਹੜੀ ਉਹਨੇ ਮੀਡੀਆ ਸੱਦੀ ਉਹ ਕਾਹਤੋਂ ਸੱਦਦਾ?
ਥਾਣੇ ਵੀ ਚਰਨਜੀਤ ਆਪ ਗਿਆ ਵਾ, ਜੇ ਉਹਨੂੰ ਪਤਾ ਹੁੰਦਾ ਤੇ ਸ਼ਾਇਦ।
ਆਪ ਗਿਆ ਵਾ, ਕੋਈ ਉਹਨੂੰ ਨਾ ਨਾ ਉਹਨੂੰ ਕੋਈ ਫੜ ਕੇ ਨਹੀਂ ਲਗਿਆ, ਆਪ ਗਿਆ ਵਾ। ਜੇ ਇੰਨਾ ਪਤਾ ਹੁੰਦਾ ਥਾਣੇ ਕਿਉਂ ਜਾਂਦਾ ਉਹ? ਠੀਕ ਆ ਨਾ? ਥਾਣੇ ਵੀ ਉਹ ਆਪ ਹੀ ਗਿਆ ਖੁਦ।
ਇਹ ਵੀ ਪਤਾ ਲੱਗਾ ਕਿ ਅ, ਜਿਹੜੀ ਗ੍ਰਿਫਤਾਰੀ ਆ ਚਰਨਜੀਤ ਸਿੰਘ ਦੀ ਜਿਸ ਦਿਨ ਹੋਈ ਆ, ਉਸ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਨੂੰ ਪਤਾ ਸੀਗਾ ਕਿ ਉਸਦਾ ਇਸ ਅ, ਉਸ ਨੂੰ ਫਸਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਤਾ ਸੀ ਫਸਾਉਣ ਦੀ, ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ। ਮੇਰੇ ਨਾਲ ਤਾਂ ਗੱਲਾਂ ਕਰਦਾ ਗਿਆ, ਮੇਰੇ ਨਾਲ ਗੱਲਾਂ ਕਰਦਾ ਗਿਆ।
ਅਗਰ
ਇਹ ਥੋੜ੍ਹਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਗਲਤ ਕੀਤਾ, ਚੰਗਾ ਨਹੀਂ ਕੀਤਾ।
ਜੀ
ਠੀਕ ਹੈ ਨਾ? ਚੰਨਾ ਸਾਡੇ 'ਚ ਵੀ ਰਹਿੰਦਾ ਰਿਹਾ, ਕੁੜੀਆਂ 'ਚ ਰਹਿੰਦਾ ਰਿਹਾ, ਬੁੜੀਆਂ 'ਚ, ਵਹੁਟੀਆਂ 'ਚ ਰਹਿੰਦਾ ਰਿਹਾ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ
ਐਨ ਪੂਰੀ ਠੋਕ ਕੇ ਗਵਾਹੀ ਦੇਵਾਂਗੇ, ਠੋਕ ਕੇ ਸਾਰੇ ਬਿਆਨ ਦੇਵਾਂਗੇ। ਜੋ ਸਾਡਾ ਬੱਚਾ ਹੈ ਹੀ ਨਹੀਂ ਇੱਦਾਂ ਦਾ, ਅਸੀਂ ਕਿੱਦਾਂ ਕਹਿ ਸਕਦੇ ਬੱਚਾ ਇੱਦਾਂ ਦਾ?
ਕੀ ਲੱਗਦਾ ਕਿ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਜਾਂ police ਦੀ ਮਿਲੀਭੁਗਤ ਹੋ ਸਕਦੀ?
ਹਾਂਜੀ, ਸ਼ਰਾਰਤੀਆਂ ਸ਼ਰਾਰਤੀਆਂ ਨੇ ਕੀਤਾ ਜੋ ਕਿ ਜਿਹੜੇ ਅਸਲੀ ਉਹ ਫੜਨ, ਜਿਹੜੇ ਅਸਲੀ ਆ ਮੁਲਜ਼ਮ ਉਹਨਾਂ ਨੂੰ ਫੜਨਾ ਚਾਹੀਦਾ ਸੀ, ਨਜਾਇਜ਼ ਥੋੜ੍ਹੀ ਫੜਨੇ ਚਾਹੀਦੇ ਸੀ।
ਕੋਈ ਹੋਰ ਲੜਕਾ ਵੀ ਇਸ ਮਾਮਲੇ 'ਚ ਗ੍ਰਿਫਤਾਰ ਹੋਇਆ ਵਾ? ਕੋਈ ਹੋਰ ਬੱਚਾ ਵੀ
ਹਾਂਜੀ ਹਾਂਜੀ, ਉਹ ਵੀ ਚੱਲ ਉਹਨਾਂ ਦਾ ਤਾਂ ਆਪਾਂ ਨੂੰ ਕੋਈ ਪਤਾ ਨਹੀਂ, ਅਸੀਂ ਆਪਣੇ ਬੱਚੇ ਦੀ ਸਹੁੰ ਦੇ ਸਕਦੇ ਹਾਂ, ਅਸੀਂ ਦੂਜੇ ਬੱਚੇ ਦੀ ਸਾਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ, ਬਿਲਕੁਲ ਜੀ। ਅਖੀਰ ਕੀ ਮੰਗ ਕਰਦੇ ਹੋ?
ਇਹ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਚੰਗਾ ਸਾਡਾ ਬੱਚਾ ਜਿਹੜਾ ਫਸ ਗਿਆ ਝੂਠੇ ਕੇਸ ਵਿੱਚ।
ਜਾਂਚ ਦੀ ਮੰਗ ਕਰ ਰਹੇ ਹੋ ਇਸ ਕੇਸ 'ਚ?
ਹਾਂਜੀ, ਅਸੀਂ ਦੁਬਾਰਾ ਮੰਗ ਕਰਦੇ ਹਾਂ ਵੀ ਦੁਬਾਰੇ ਸਾਨੂੰ ਇਹ ਜਾਂਚ ਕਰਾਉਣੀ ਉਸ ਕੇਸ ਦੀ। ਠੀਕ ਹੈ ਨਾ?
ਮੈਂ ਜੋਗਿੰਦਰ ਸਿੰਘ, ਚਰਨਜੀਤ ਸਿੰਘ ਦਾ ਫਾਦਰ ਬੋਲ ਰਿਹਾ। ਇਹ ਜੋ ਘਟਨਾ ਹੋਈ ਆ, ਇਹ ਸਾਜ਼ਿਸ਼ ਸੀ। ਇਹਦੇ ਪਿੱਛੇ ਜਦੋਂ ਦੇ ਸਿੰਘ ਦੇ ਗੁਰਦੁਆਰਾ ਗੋਲੀ ਚੱਲੀ ਆ, ਇਹ ਚਰਨਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ, ਤੇ ਜਿਸ ਕਰਕੇ ਉਹਦੇ ਨਾਲ police ਲੱਗਦੀ ਸੀ ਔਰ ਕਿੜ ਕੱਢਣਾ ਚਾਹੁੰਦੀ ਸੀ ਔਰ ਉਹਨਾਂ ਨੇ ਇਹਦੇ ਤੇ ਗਲਤ ਕੇਸ ਪਾ ਕੇ ਇਹ ਕਿੜ ਕੱਢੀ ਗਈ ਔਰ ਉਹਦੇ ਨਾਲ ਸੰਬੰਧਿਤ ਸਾਬਕਾ ਸਰਪੰਚ ਰਹਿਣ ਦੇ ਨਾਤੇ ਕੁਛ ਆਲੇ ਦੁਆਲੇ ਦੇ ਲੋਕ ਚੁੱਭਦੇ ਸੀ ਤੇ ਜਿਨ੍ਹਾਂ ਨੇ ਇਹ ਸਾਜ਼ਿਸ਼ 'ਚ ਪੂਰਾ ਆਪਣਾ ਹਿੱਸਾ ਪਾਇਆ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਤਾਂ ਅਸਲ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਸਰ, ਜਿਹੜਾ ਚਰਨਜੀਤ ਢਿੱਲੋਂ ਪੱਤਰਕਾਰ ਦਾ ਕੇਸ ਦਰਜ ਦਾ ਮਾਮਲਾ, ਉਹ ਕੀ ਹੈ ਜੀ?
ਮਿਤੀ ਦੋ ਦੋ ਚੌਵੀ ਨੂੰ ਸਾਨੂੰ ਇੱਕ ਸਰਾਏ ਜੱਟਾ ਪਿੰਡ ਦੇ ਵਿੱਚੋਂ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਭਰੂਣ ਮਿਲਿਆ ਸੀ, ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਸੀ। ਉਸ ਮੁਕੱਦਮਾ ਦੀ ਦੌਰਾਨੇ ਤਫਤੀਸ਼ ਸਾਨੂੰ ਪਿੰਡ ਤੋਂ ਹੀ ਸੋਰਸ ਤੋਂ ਰਿਪੋਰਟ ਮਿਲੀ ਸੀ ਕਿ ਉਸੇ ਪਿੰਡ ਦੀ ਇੱਕ ਲੜਕੀ ਅਤੇ ਉਸ ਦੀ ਮਾਤਾ ਦੇ ਚਾਚੀ ਦੁਆਰਾ ਇਹ ਲੜਕੀ ਨੂੰ ਜਨਮ ਤੋਂ ਬਾਅਦ ਛੱਪੜ ਦੇ ਵਿੱਚ ਸੁੱਟਿਆ ਗਿਆ ਸੀ, ਜਿਨ੍ਹਾਂ ਦੀ ਅਸੀਂ ਉਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਚੁੱਕੇ ਹਾਂ। ਦੌਰਾਨੇ ਇਨਵੈਸਟੀਗੇਸ਼ਨ ਪੁੱਛਗਿੱਛ ਲੜਕੀ ਤੋਂ ਸਾਨੂੰ ਕੁਝ ਹੋਰ ਕਲੂ ਮਿਲੇ ਸੀ, ਜਿਸ ਦਾ ਇੱਕ ਸੈਪਰੇਟ ਵੱਖਰਾ, ਕਿਉਂਕਿ ਲੜਕੀ ਜਿਹੜੀ ਉਹ ਬਿਲਕੁਲ ਅਨਮੈਰਿਡ ਹੋਣ ਕਰਕੇ ਉਹਦੇ ਇਹ ਵੱਖਰਾ ਪਰਚਾ ਦਰਜ ਤਿੰਨ ਸੌ ਛਿਹੱਤਰ ਦੇ ਤਹਿਤ ਕੀਤਾ ਗਿਆ ਸੀ, ਜਿਸ ਵਿੱਚ ਲੜਕੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਪਿੰਡ ਤੋਂ ਹੀ ਚਰਨਜੀਤ ਸਿੰਘ ਅਤੇ ਇੱਕ ਲੜਕੇ ਰਵੀ ਦਾ ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਨੇ ਉਸ ਦੇ ਨਾਲ ਜ਼ਬਰਦਸਤੀ ਸੰਬੰਧ ਬਣਾਏ ਹਨ, ਤੇ ਉਸ ਦੇ ਕਹਿਣ ਦੇ ਮੁਤਾਬਕ ਇਹੀ ਸੀ ਵੀ ਕਿ ਉਹ ਜਿਹੜਾ ਬੱਚਾ ਵਾ ਚਰਨਜੀਤ ਦੁਆਰਾ ਹੀ ਜਨਮਾ ਹੈ। ਪਰ ਉਸ ਅਸੀਂ ਹੁਣ ਦੋਨਾਂ ਲੜਕਿਆਂ ਦਾ ਇੱਕ ਲੜਕਾ ਹੀ ਗ੍ਰਿਫਤਾਰ ਕਰ ਚੁੱਕੇ ਹਾਂ, ਦੂਜੇ ਲੜਕੇ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ। ਕਰਨ ਤੋਂ ਬਾਅਦ ਅਸੀਂ ਡੀਐਨਏ ਪ੍ਰੋਫਾਈਲ ਉਹਨਾਂ ਦੇ ਕਰਵਾਵਾਂਗੇ ਤੇ ਮੈਚਿੰਗ ਕਰਾਵਾਂਗੇ ਜੀ।